ਦਾਦੀ ਅੰਮਾ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਅੱਗੇ ਸੈਂਟਰ 'ਚ ਲੇਟ ਆ। ਜਿਹੜੀ ਵੀ ਗੱਲ ਕਰਨੀ ਤੁਸੀਂ ਮੰਮਾ ਨੂੰ।
ਕਈ ਵਾਰੀ ਸੱਸਾਂ ਨੂੰ ਭੜਕਾ ਦਿੰਦੀਆਂ, ਇਹ ਨਾ ਹੋਵੇ ਇਹ ਤੇਰੇ ਘਰ ਜੋਗੀ ਰਹਿ ਜਾਵੇ, ਤੇਰੇ ਤੇ ਸਾਰੀ ਉਮਰ ਬੋਝ ਬਣੀ ਰਵੇ।
ਨਹੀਂ, ਤੇਰੀ ਕੁੜੀ ਨੂੰ ਕੁਛ ਦੇ ਕੇ ਗਏ ਆ? ਜਸਲੀਨ ਨੂੰ ਦੇ ਕੇ ਗਏ ਆ ਕੁਛ?
ਮੰਮਾ, ਮੈਂ ਕਹਿ ਤੇ ਰਹੀ ਆ, ਜਿਹੜਾ ਮੇਰੇ ਕੋਲ ਚੱਲ ਕੇ ਆ ਗਿਆ ਬਹੁਤ ਕੁਛ ਆ ਉਹ ਵੀ।
ਸ਼ੈਲੀ, ਪਾਣੀ ਲੈ ਕੇ ਆ।
ਹਾਂਜੀ ਮੰਮਾ, ਲੈ ਕੇ ਆਈ।
ਭਾਬੀ, ਵੀਰ?
ਉਹ ਗਏ ਹੋਏ ਆਫਿਸ।
ਲੈ, ਮੈਂ ਤੇ ਵੀਰ ਨੂੰ ਮਿਲਣਾ ਸੀ ਅੱਜ।
ਮਿਲ ਕੇ ਜਾਓਗੇ?
ਨਹੀਂ ਭਾਬੀ, ਮੈਂ ਚੱਲ ਜਾਣਾ ਛੇਤੀ।
ਮੇਰੀ ਗੱਲ ਸੁਣੋ, ਸ਼ਾਮ ਤੱਕ ਨਹੀਂ ਜਾਣਾ ਹੈਗਾ। ਆਪੇ ਜਾ ਕੇ ਨਾ ਇਹ ਮਾਮੂ ਆਉਣਗੇ ਇਹਦੇ ਜਸਲੀਨ ਦੇ ਤੇ ਲੈ ਆਉਣਗੇ ਜਸਲੀਨ ਨੂੰ।
ਨਹੀਂ, ਘਰ ਤੁਹਾਨੂੰ ਪਤਾ ਅਨਮੋਲ ਆਫਿਸ ਗਈ ਹੁੰਦੀ ਆ ਤੇ ਮੰਮਾ ਇਕੱਲੇ ਘਰ ਹੁੰਦੇ ਆ, ਫਿਰ ਮੈਂ ਮੰਮਾ ਨੂੰ ਕੰਮ ਕੋਈ ਨਹੀਂ ਕਰਨ ਦਿੰਦੀ, ਫਿਰ ਰੋਟੀ ਪਾਣੀ ਦਾ ਮੈਨੂੰ ਹੀ ਦੇਖਣਾ ਪੈਂਦਾ ਜਾ ਕੇ।
ਇਸੇ ਕਰਕੇ ਮੈਂ ਕਹਿੰਨੀ ਆ, ਉਦਣ ਆਓ ਜਿੱਦਣ ਪੂਰੇ ਫ੍ਰੀ ਹੋ, ਸਾਰਾ ਦਿਨ ਰਹੋ। ਬਸ ਆਉਂਦੇ ਜੇ ਅੱਧੇ ਘੰਟੇ ਦੇ ਵਿੱਚ ਤੋਂ ਉਹ ਜਾਂਦੇ ਉਹ ਜਾਂਦੇ।
ਕੋਈ ਨਹੀਂ, ਜਿਸ ਦਿਨ ਫ੍ਰੀ ਹੋਵਾਂਗੀ ਫੇਰ ਆ ਜਾਵਾਂਗੀ, ਪਰ ਹੁਣ ਮੈਨੂੰ ਨਾ ਤੁਹਾਡੀ ਤਬੀਅਤ ਸੁਣ ਕੇ ਰਿਹਾ ਨਹੀਂ ਗਿਆ ਤੇ ਇਸ ਕਰਕੇ ਮੈਂ ਛੇਤੀ ਛੇਤੀ ਆਉਣ ਦੀ ਕੀਤੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਸ਼ੈਲੀ?
ਠੀਕ ਹੈ।
ਹੋਰ ਤੂੰ ਨਹੀਂ ਆਈ ਕੱਲ?
ਦਿਲ ਹੀ ਨਹੀਂ ਕਰਦਾ ਕਿਤੇ ਜਾਣ ਨੂੰ।
ਕਿਉਂ, ਦਿਲ ਕਿਉਂ ਨਹੀਂ ਕਰਦਾ? ਆਇਆ ਜਾਇਆ ਕਰ, ਮਨ ਹੋਰ ਦਾ ਹੋਰ ਹੁੰਦਾ ਵਾ, ਨਹੀਂ ਤੇ ਘਰੇ ਤੂੰ ਵਿਹਲੀ ਏਦਾਂ ਬੈਠੀ ਸੋਚਦੀ ਰਿਹਾ ਕਰਨਾ ਵਾ।
ਠੀਕ ਹੈ ਦੀਦੀ, ਮੈਂ ਫੇਰ ਆਉਂਗੀ। ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ। ਅੱਜ ਨਾ ਮੇਰਾ ਬੜਾ ਹੀ ਦਿਲ ਕਰਨ ਡਿਆ ਰਾਜਮਾ ਚੌਲ ਖਾਣ ਨੂੰ। ਭਾਬੀ ਜੀ ਬਹੁਤ ਸਵਾਦ ਬਣਾਉਂਦੇ ਆ। ਮੈਂ ਉਹਨਾਂ ਨੂੰ ਕਹਿਣਾ ਦੁਪਹਿਰੇ ਰਾਜਮਾ ਚੌਲ ਹੀ ਬਣਾ ਲਓ। ਭਾਬੀ, ਭਾਬੀ ਜੀ, ਕਿੱਥੇ ਜੇ? ਭਾਬੀ ਜੀ।
ਹਾਂ ਸ਼ੈਲੀ, ਦੱਸ।
ਲੱਗੇ ਜੇ?
ਬਣਾ ਨਾ, ਅਜੇ ਤੇ ਵੇਖਣ ਡਈ ਆ ਕੀ ਬਣਾਵਾਂ, ਸਬਜ਼ੀ ਦੀ ਸਮਝ ਹੀ ਨਹੀਂ ਆਉਂਦੀ ਮੈਨੂੰ।
ਰਾਜਮਾ ਚੌਲ ਬਣਾ ਲਓ।
ਹਾਏ ਹਾਏ, ਰਾਜਮਾ ਚੌਲ ਖਾਣ ਨੂੰ ਦਿਲ ਕਰਦਾ? ਤੇ ਤੂੰ ਉਂਝ ਕਹਿ ਵੀ ਭਾਬੀ ਜੀ ਰਾਜਮਾ ਚੌਲ ਬਣਾ ਦੋ। ਕੋਈ ਨਹੀਂ ਸ਼ੈਲੀ, ਮੈਂ ਤੇਰੇ ਵਾਸਤੇ ਰਾਜਮਾ ਚੌਲ ਬਣਾ ਲੈਣੀ ਆ। ਇਸ ਤਰ੍ਹਾਂ ਜੋ ਵੀ ਦਿਲ ਵਿੱਚ ਹੁੰਦਾ ਨਾ ਤੇ ਮੈਨੂੰ ਦੱਸਿਆ ਕਰ ਵੀ ਮੇਰਾ ਅੱਜ ਆਹ ਖਾਣ ਨੂੰ ਦਿਲ ਕਰਦਾ, ਉਹ ਹੀ ਤੇਰੇ ਵਾਸਤੇ ਬਣਾ ਦਿਆ ਕਰਾਂਗੀ।
ਬੜੇ ਦਿਨਾਂ ਦਾ ਮੇਰਾ ਦਿਲ ਕਰਨ ਡਿਆ ਸੀ ਰਾਜਮਾ ਚੌਲ ਖਾਣ ਨੂੰ। ਮੈਂ ਕਿਹਾ ਕਵਾਂ ਕਿ ਨਾ ਕਵਾਂ, ਤੇ ਅੱਜ ਮੈਂ ਕਹਿ ਹੀ ਦਿੱਤਾ।
ਕੋਈ ਗੱਲ ਨਹੀਂ, ਜੇ ਕਹਿ ਦਿੱਤਾ ਤੇ ਮੈਂ ਬਣਾ ਦਾਂਗੀ। ਕੋਈ ਨਹੀਂ, ਮੈਂ ਬਣਾ ਦਿੰਨੀ ਆ, ਠੀਕ ਹੈ?
ਹੈ ਸ਼ਦੈਨ, ਰਾਜਮਾ ਚੌਲ ਖਾਣ ਨੂੰ ਦਿਲ ਕਰਦਾ ਤੇ ਕਹਿੰਦੀ ਕਵਾਂ ਕਿ ਨਾ ਕਵਾਂ, ਕੋਈ ਦਿਲ ਦੀ ਗੱਲ ਨਹੀਂ ਦੱਸਦੀ, ਅੰਦਰ ਅੰਦਰ ਬਸ ਗਮ ਲੈ ਕੇ ਬੈਠੀ ਰਹਿੰਦੀ। ਚੱਲ ਕੁੜੀ ਰਾਜਮਾ ਚੌਲ ਮੰਗਣ ਦੀ, ਉਹੀ ਬਣਾਉਣੀ ਅੱਜ।
ਤੈਨੂੰ ਕੀ ਗੱਲ ਹੈ ਅੱਜ? ਕਦੀ ਇੱਧਰ ਕਦੀ ਉੱਧਰ, ਕੀ ਗੱਲ ਹੈ?
ਮੰਮਾ, ਤੁਹਾਨੂੰ ਨਿਰਮਲ ਦਾ ਫੋਨ ਆਇਆ?
ਨਾ, ਮੈਨੂੰ ਤਾਂ ਕੋਈ ਫੋਨ ਨਹੀਂ ਆਇਆ। ਤੈਨੂੰ ਹੀ ਆਉਂਦਾ ਫੋਨ, ਮੈਨੂੰ ਤੇ ਕੋਈ ਨਹੀਂ ਫੋਨ ਆਉਂਦਾ।
ਉਹਨਾਂ ਨੇ ਆਪਣੀ ਜੌਬ ਚੇਂਜ ਕਰਨੀ ਸੀ ਤੇ ਮੈਂ ਸੋਚਿਆ ਤੁਹਾਨੂੰ ਫੋਨ ਆਇਆ ਹੋਊਗਾ ਕੋਈ।
ਨਾ, ਮੈਨੂੰ ਕੋਈ ਫੋਨ ਨਹੀਂ ਆਇਆ। ਦਿਨ ਚੜ੍ਹਦੇ ਤੈਨੂੰ ਹੀ ਫੋਨ ਕਰਦਾ, ਮੈਨੂੰ ਤੇ ਕਰਦਾ ਨਹੀਂ।
ਮੈਨੂੰ ਵੀ ਨਹੀਂ ਆਇਆ ਮੰਮਾ। ਮੰਮਾ, ਤੁਹਾਨੂੰ ਪਤਾ ਮੈਨੂੰ ਕਿੰਨੀ ਟੈਨਸ਼ਨ ਆ?
ਕਾਹਦੀ ਟੈਨਸ਼ਨ ਹੈ ਤੈਨੂੰ? ਹੈਂ, ਤੈਨੂੰ ਕਾਹਦੀ ਟੈਨਸ਼ਨ ਹੈ? ਟੈਨਸ਼ਨਾਂ ਤੇ ਸਾਰੀਆਂ ਮੈਨੂੰ ਹੈ। ਸ਼ੂਗਰ ਦੀ ਮੈਂ ਮਰੀਜ਼, ਬੀਪੀ ਦੀ ਮੈਂ ਮਰੀਜ਼, ਸਾਰੀਆਂ ਟੈਨਸ਼ਨਾਂ ਤੇ ਮੈਨੂੰ, ਧੀ ਦੀ ਟੈਨਸ਼ਨ, ਪੁੱਤ ਦੀ ਟੈਨਸ਼ਨ ਜਿਹੜਾ ਬਾਹਰ ਬੈਠਾ ਵਾ। ਤੈਨੂੰ ਕਾਹਦੀਆਂ ਟੈਨਸ਼ਨਾਂ? ਦੋ ਰੋਟੀਆਂ ਲਾਹਨੀ ਆ ਤੇ ਤੁਰ ਪੈਂਦੀ ਆ ਤੂੰ ਪੇਕਿਆਂ ਨੂੰ। ਇਹੋ ਹੀ ਤੇ ਤੈਨੂੰ ਕੰਮ ਹੈ, ਹੋਰ ਕੀ ਕੰਮ ਹੈ ਤੈਨੂੰ?
ਕੀ ਮੰਮੀ, ਤੁਸੀਂ ਹਰ ਵਾਰੀ ਪੇਕਿਆਂ ਨੂੰ ਗੱਲ ਕਰਦੇ ਰਹਿੰਦੇ ਜੇ। ਜੇ ਉਹਨਾਂ ਦਾ ਦੁੱਖ ਸੁੱਖ ਮੈਂ ਨਹੀਂ ਪੁੱਛਾਂਗੀ ਤੇ ਕੌਣ ਪੁੱਛੇਗਾ? ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਵੋ ਕਿ ਜਸਲੀਨ ਦੇ ਪਾਪਾ ਦਾ ਫੋਨ ਆਇਆ ਤੁਹਾਨੂੰ?
ਨਹੀਂ, ਮੈਨੂੰ ਕੋਈ ਫੋਨ ਨਹੀਂ ਆਇਆ। ਉਹ ਅੱਗੇ ਕਰਦਾ ਮੈਨੂੰ ਫੋਨ? ਮੈਂ ਹੀ ਕਰਾਂ ਤੇ ਉਹਨੂੰ ਫੋਨ ਕਰਾਂ। ਦੁੱਖ ਸੁੱਖ ਉਹ ਮੇਰਾ ਨਹੀਂ ਪੁੱਛਦਾ, ਗੱਲ ਉਹ ਮੇਰੇ ਨਾਲ ਨਹੀਂ ਕਰਦਾ, ਤੈਨੂੰ ਹੀ ਕਰਦਾ ਫੋਨ। ਮੈਨੂੰ ਤੇ ਕੋਈ ਨਹੀਂ ਫੋਨ ਕਰਦਾ ਉਹ।
ਮੈਂ ਸੋਚਿਆ ਸ਼ਾਇਦ ਤੁਹਾਨੂੰ ਫੋਨ ਆਇਆ ਹੋਵੇ ਇਹਨਾਂ ਦਾ।
ਨਹੀਂ, ਮੈਨੂੰ ਕੋਈ ਫੋਨ ਨਹੀਂ ਆਇਆ।
ਮੰਮਾ, ਮੈਨੂੰ ਬੜੀ ਟੈਨਸ਼ਨ ਆ ਮੇਰੇ ਦਿਮਾਗ
ਤੈਨੂੰ ਕਾਹਦੀ ਟੈਨਸ਼ਨ ਹੈ? ਟੈਨਸ਼ਨਾਂ ਤੇ ਸਾਰੀਆਂ ਮੈਨੂੰ ਆ। ਘਰ ਦੀ ਟੈਨਸ਼ਨ ਮੈਨੂੰ ਆ, ਪੁੱਤ ਦੀ ਮੈਨੂੰ, ਧੀ ਦੀ ਮੈਨੂੰ, ਸ਼ੂਗਰ ਬੀਪੀ ਦੀ ਦਵਾਈ ਮੈਂ ਖਾਂਦੀ ਆ, ਸਾਰੀਆਂ ਟੈਨਸ਼ਨਾਂ, ਸਰੀਰ ਮੇਰਾ ਦੁਖਦਾ ਰਹਿੰਦਾ, ਬਿਮਾਰ ਮੈਂ ਰਹਿੰਦੀ ਆ। ਤੈਨੂੰ ਕਾਹਦੀਆਂ ਟੈਨਸ਼ਨਾਂ?
ਟੈਨਸ਼ਨ ਮੈਨੂੰ ਇਸ ਗੱਲ ਦੀ ਆ ਕਿ ਜਸਲੀਨ ਦੇ ਪਾਪਾ ਦਾ ਫੋਨ ਨਹੀਂ ਆਇਆ ਤੇ ਨਾ ਹੀ ਉਹਨਾਂ ਨੇ ਮੈਨੂੰ ਪੈਸੇ ਪਾਏ ਆ, ਤੇ ਮੈਂ ਕਮੇਟੀ ਦੇਣੀ ਹੈ। ਜੇ ਤੁਹਾਡੇ ਕੋਲ ਥੋੜੇ ਜਿਹੇ ਪੈਸੇ ਹੈਗੇ ਤੇ ਮੈਨੂੰ ਦਵੋ ਤੇ ਮੈਂ ਕਮੇਟੀ ਦੇ ਕੇ ਆਵਾਂ।
ਮੈਨੂੰ ਉਹਨੇ ਕੋਈ ਪੈਸੇ ਨਹੀਂ ਪਾਏ, ਨਾ ਮੇਰੇ ਕੋਲ ਕੋਈ ਪੈਸੇ ਹੈਗੇ। ਜੇ ਪਾ ਵੀ ਦਊਗਾ ਮੈਨੂੰ ਥੋੜੇ ਬਹੁਤੇ ਤੇ ਮੇਰੇ ਬਾਬੂ ਆਪਣੇ ਵੀ ਬੜੇ ਖਰਚੇ ਆ, ਬੜੇ ਖਰਚੇ ਮੇਰੇ ਆਪਣੇ। ਮੈਂ ਦਵਾਈਆਂ ਲਿਆਣੀਆਂ, ਘਰ ਦਾ ਕਈ ਖਰਚਾ ਹੁੰਦਾ, ਕਿੱਥੇ 100 ਥਾਂ ਮੈਂ ਪੈਸਾ ਵਰਤਣਾ ਹੁੰਦਾ। ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ।
ਮੈਂ ਤੇ ਮੰਮਾ ਥੋੜੇ ਜਿਹੇ ਮੰਗੇ ਆ, ਦੇ ਦਿਓ ਪੈਸੇ ਹੈਗੇ ਤੇ ਮੈਂ।
ਨਹੀਂ, ਤੂੰ ਦੱਸ, ਕਮੇਟੀ ਮੈਨੂੰ ਪੁੱਛ ਕੇ ਪਾਈ ਸੀ ਤੂੰ?
ਤੇ ਮੰਮਾ, ਮੈਂ ਘਰ 'ਚ ਹੀ ਵਰਤਣੀ ਆ।
ਜੇ ਤੂੰ ਪਾਈ ਤੇ ਤੂੰ ਹੀ ਦੇਣੀ, ਮੈਂ ਥੋੜਾ ਦੇਣੀ ਆ। ਘਰ 'ਚ ਕਿੱਥੋਂ ਵਰਤਣੀ ਆ?
ਜਦੋਂ ਮੈਂ ਚੁੱਕ ਲਾਂਗੀ, ਘਰ 'ਚ ਹੀ ਵਰਤਣੀ ਆ ਮੰਮਾ, ਮੈਂ ਕਿਹੜੀ ਪਿੱਛੇ ਦੇ ਆਣੀ ਆ।
ਮੈਨੂੰ ਕੀ ਪਤਾ ਤੂੰ ਪਿੱਛੇ ਦੇ ਕੇ ਆਣੇ ਆ ਜਾਂ ਕੀ ਕਰਨੇ ਆ। ਬਾਕੀ ਇਹ ਗੱਲ ਆ ਵੀ ਪੈਸੇ ਤੇ ਤੂੰ ਆਪਣੇ ਸੂਟਾਂ ਬੂਟਾਂ ਵਾਸਤੇ ਵਰਤਨੇ, ਘਰ 'ਚ ਤੇ ਤੂੰ ਵਰਤਨੇ ਨਹੀਂ। ਘਰ ਦਾ ਥੋੜਾ ਤੂੰ ਕੋਈ ਖਰਚਾ ਕਰਨਾ, ਉਹ ਤੇ ਤੇਰੇ ਆਪਣੇ ਪਰਸਨਲ ਖਰਚਿਆਂ ਵਾਸਤੇ ਆ।
ਚਲੋ ਮੰਮੀ, ਜਿਵੇਂ ਵੀ ਆ, ਮੇਰੇ ਆਪਣੇ ਪਰਸਨਲ ਖਰਚੇ ਆ, ਮੇਰੇ ਸੂਟ ਬੂਟ ਆ, ਪਰ ਮੇਰਾ ਹੋਣ ਦਾ ਮਸਲਾ ਹੱਲ ਕਰੋ।
ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਹੈਗਾ, ਮੰਗ ਲੈ ਆਪਣੇ ਪਿਓ ਕੋਲੋਂ, ਮੇਰੇ ਕੋਲ ਨਹੀਂ ਹੈਗਾ ਕੋਈ ਵੀ ਪੈਸਾ, ਬਥੇਰੇ ਡਾਲਰ ਕਮਾਉਂਦਾ ਉਹ।
ਨਹੀਂ, ਮੈਂ ਨਹੀਂ ਮੰਮੀ, ਨਾ ਮੈਂ ਪਾਪਾ ਕੋਲ ਤੇ ਕਦੀ ਅੱਜ ਤੱਕ ਮੰਗੇ ਨਹੀਂ, ਮੰਮੀ ਕੋਲ ਜਾਂ ਵੀਰੇ ਕੋਲੋਂ ਮੰਗਦੀ ਆ।
ਤੇ ਮੰਗ ਲੈ ਫਿਰ, ਆਪਣੇ ਭਰਾ ਨੂੰ ਕਹਿ ਦੇ। ਇੰਨੇ ਕੁ ਪੈਸਿਆਂ ਦੀ ਕਿਹੜੀ ਗੱਲ ਹੈ, ਇੰਨੇ ਕੁ ਤੇ ਘਰਾਂ 'ਚ ਹੁੰਦੇ ਹੀ ਆ, ਮੰਗ ਲੈ ਉਹਨਾਂ ਕੋਲ।
ਤੁਸੀਂ ਮੇਰਾ ਮਸਲਾ ਹੱਲ ਨਹੀਂ ਕਰੋਗੇ?
ਨਹੀਂ, ਮੈਂ ਨਹੀਂ ਕਰਨਾ ਕੁਛ ਵੀ, ਮੇਰੇ ਕੋਲ ਨਹੀਂ ਹੈਗੇ।
ਆਹ ਕੀ ਗੱਲ ਆ ਨਾਲੇ ਮੰਮੀ, ਦੁੱਖ ਸੁੱਖ ਮੈਂ ਨਾਲੇ ਇੱਧਰ ਦਾ ਪੁੱਛਾਂ ਤੇ ਪੈਸੇ ਮੰਗਣ ਮੈਂ ਆਪਣੇ ਭਰਾ ਕੋਲ ਜਾਵਾਂ?
ਵਾਹ ਜੀ ਵਾਹ, ਹੈਂ, ਇਹ ਬੜੇ ਕਿਤੇ ਲੱਖਾਂ ਦੇ ਹਿਸਾਬ ਨਾਲ ਮੰਗ ਲਏ, ਕਮੇਟੀ ਦੇ ਪੈਸੇ ਮੰਗੇ ਆ ਨਾ। ਜੇ ਤੇਰੇ ਕੋਲ ਦਿੰਦੇ ਆ ਤਾਰ ਲਾ, ਜੇ ਨਹੀਂ ਦਿੰਦੇ ਤੇ ਰਹਿਣ ਦੇ, ਮੇਰੇ ਕੋਲ ਕੋਈ ਪੈਸਾ ਨਹੀਂ ਹੋਏਗਾ।
ਪਰ ਮੈਂ ਆਪਣੇ ਭਰਾ ਕੋਲ ਪੈਸੇ ਨਹੀਂ ਮੰਗਣੇ, ਲੈਣੇ ਤੇ ਮੈਂ ਤੁਹਾਡੇ ਕੋਲ ਹੀ ਲੈਣੇ ਆ, ਤੁਸੀਂ ਮੇਰਾ ਮਸਲਾ ਹੱਲ ਕਰੋ।
ਤੇ ਮੇਰੇ ਕੋਲ ਤੇ ਹੈਗੇ ਨਹੀਂ ਉਹ, ਨਾ ਮੈਂ ਦੇਣੇ। ਬਸ ਓਦਾਂ ਤੇ ਤੂੰ ਬੜਾ ਕਹਿੰਨੀ ਆ ਮੇਰਾ ਬੜਾ ਪਿਆਰ ਉਹਨਾਂ ਨਾਲ, ਮੈਨੂੰ ਬੜਾ ਪਿਆਰ ਕਰਦੇ, ਬਸ ਇੰਨਾ ਕੀ ਪਿਆਰ, ਇੰਨੇ ਕੁ ਪੈਸੇ ਨਹੀਂ ਤੈਨੂੰ ਉਹ ਦੇ ਸਕਦੇ ਹੈਗੇ।
ਲੈ, ਇਹ ਗੱਲ ਆ ਮੰਮੀ, ਮੇਰਾ ਭਰਾ ਮੈਨੂੰ ਪਤਾ ਕਿੰਨਾ ਪਿਆਰ ਕਰਦਾ ਵਾ। ਕੋਈ ਗੱਲ ਨਹੀਂ, ਜੇ ਤੁਸੀਂ ਮੇਰੀ ਪ੍ਰੋਬਲਮ ਨਹੀਂ ਨਾ ਸੋਲਵ ਕੀਤੀ, ਮੈਂ ਹੁਣੇ ਆਪਣੇ ਭਰਾ ਨੂੰ ਫੋਨ ਕਰਾਂਗੀ, ਤੁਹਾਡੇ ਸਾਹਮਣੇ ਫੋਨ ਕਰਾਂਗੀ। ਜੇ ਮੇਰੇ ਭਰਾ ਨੇ ਮੈਨੂੰ ਇੱਕ ਵਾਰੀ ਵੀ ਪੈਸਿਆਂ ਤੋਂ ਮਨਾ ਕੀਤਾ ਹੋਏਗਾ ਨਾ, ਫੇਰ ਵੇਖਿਓ, ਉਹਨੇ ਮੈਨੂੰ ਇੱਕ ਵਾਰੀ ਨਹੀਂ ਮਨਾ ਕਰਨਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ?
ਸਤਿ ਸ਼੍ਰੀ ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਹਾਂ ਠੀਕ ਹੈ, ਵਧੀਆ। ਅੱਛਾ ਦੀਦੀ, ਮੈਂ ਤੁਹਾਨੂੰ ਇਹ ਪੁੱਛਣਾ ਸੀ, ਤੁਸੀਂ ਕੱਲ੍ਹ ਆਏ ਤੇ ਮੇਰੀ ਵੇਟ ਹੀ ਨਹੀਂ ਕੀਤੀ।
ਵੇਟ ਇਸ ਕਰਕੇ ਨਹੀਂ ਕੀਤੀ ਵੀਰੇ, ਉਹ ਜਸਲੀਨ ਸੈਂਟਰ ਤੇ ਗਈ ਸੀ ਤੇ ਮੰਮੀ ਘਰ ਇਕੱਲੇ ਸੀਗੇ ਤੇ ਫਿਰ ਇਸ ਕਰਕੇ ਮੈਂ ਛੇਤੀ ਆ ਗਈ। ਮੈਂ ਫਿਰ ਕਿਸੇ ਦਿਨ ਆਵਾਂਗੀ ਟਾਈਮ ਕੱਢ ਕੇ। ਤੁਸੀਂ ਸੁਣਾਓ?
ਹਾਂ, ਜਦੋਂ ਵੀ ਆਉਣਾ ਹੋਵੇ ਨਾ, ਐਤਕੀ ਖੁੱਲ੍ਹਾ ਟਾਈਮ ਕੱਢਣਾ, ਸਾਰਾ ਦਿਨ ਰੁਕਣਾ ਵਾ।
ਠੀਕ ਆ, ਕੋਈ ਨਹੀਂ, ਮੈਂ ਜਦੋਂ ਅਗਲੀ ਵਾਰ ਆਵਾਂਗੀ ਨਾ, ਫਿਰ ਜਸਲੀਨ ਨੂੰ ਨਾਲ ਲੈ ਕੇ ਆਵਾਂਗੀ।
ਠੀਕ ਹੈ ਭੈਣੇ, ਕੋਈ ਨਹੀਂ।
ਹਾਂਜੀ, ਤੇ ਵੀਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ ਭੈਣੇ, ਬੋਲ, ਕਿਹੜੀ ਗੱਲ ਕਰਨੀ ਆ?
ਮੈਂ ਗੱਲ ਤੇ ਕਰਨੀ ਸੀ ਬਹੁਤ ਜ਼ਰੂਰੀ, ਪਰ ਮੈਨੂੰ ਨਾ ਸ਼ਰਮ ਆਉਂਦੀ ਪਈ, ਮੈਂ ਕਰਾਂ ਕਿ ਨਾ ਕਰਾਂ।
ਅੱਛਾ ਭੈਣ, ਤੂੰ ਇਸ ਤਰ੍ਹਾਂ ਕਰ, ਤੂੰ ਸਾਡੇ ਵੱਲ ਆ ਜਾ, ਆਪਾਂ ਇਕੱਠੇ ਬਹਿ ਕੇ ਗੱਲ ਕਰਦੇ ਹਾਂ, ਠੀਕ ਹੈ?
ਹਾਂਜੀ ਵੀਰੇ, ਕੱਲ੍ਹ ਆਈ ਸੀ ਮੈਂ ਤੇ ਫਿਰ ਜੇ ਅੱਜ ਆ ਗਈ ਫਿਰ ਤੁਹਾਨੂੰ ਪਤਾ ਵੀ ਮੇਰੇ ਮੰਮੀ ਬੋਲਣਗੇ, ਕੱਲ੍ਹ ਵੀ ਗਈ ਸੀ ਤੇ ਅੱਜ ਵੀ ਚਲ ਗਈ ਆ।
ਭੈਣੇ ਬੋਲ, ਕੀ ਕੰਮ ਕੀ ਹੈਗਾ ਵਾ?
ਵੀਰ, ਮੈਨੂੰ ਇਹ ਸੀਗਾ ਕਿ ਇਹਨਾਂ ਦੇ ਨਾ ਜਸਲੀਨ ਦੇ ਪਾਪਾ ਦੇ ਐਤਕੀ ਪੈਸੇ ਨਹੀਂ ਆਏ ਤੇ ਮੈਨੂੰ ਕਮੇਟੀ ਦੇਣ ਦੀ ਜ਼ਰੂਰਤ ਸੀਗੀ ਕਿ ਕਮੇਟੀਆਂ ਵਾਲੀ ਮੈਨੂੰ ਫੋਨ ਕਰਦੀ ਪਈ ਆ। ਤੇ ਮੈਂ ਘਰੋਂ ਫੋਨ ਮੰਮਾ ਨੂੰ ਪੁੱਛਿਆ ਵਾ, ਆਪਣੀ ਵੀ ਸੱਸ ਨੂੰ, ਤੇ ਉਹ ਕਹਿੰਦੇ ਕਿ ਮੇਰੇ ਕੋਲ ਹੈ ਨਹੀਂ ਗੇ, ਤੇ ਮੈਂ ਸੋਚਿਆ ਚੱਲ ਵੀਰ ਨੂੰ ਪੁੱਛਦੀ ਆ।
ਲੈ ਭੈਣੇ, ਇੰਨੀ ਕੁ ਗੱਲ ਬਸ, ਕਿੰਨੇ ਪੈਸੇ ਚਾਹੀਦੇ ਬੋਲ, ਮੈਂ ਤੈਨੂੰ ਹੁਣੇ ਗੂਗਲ ਪੇ ਕਰ ਦਿੰਦਾ।
ਮੈਨੂੰ 7500 ਰੁਪਈਆ ਕਮੇਟੀ ਆਈ ਆ ਵੀਰ।
ਲੈ ਭੈਣੇ, 75 ਨੂੰ ਛੱਡ, ਮੈਂ ਵੱਧ ਕਰ ਦਿੰਦਾ, 10,000 ਕਰਦਾ।
ਨਹੀਂ ਵੀਰ, ਜਿੰਨੀ ਮੈਨੂੰ ਲੋੜ ਆ ਤੂੰ ਮੈਨੂੰ ਓਨਾ ਹੀ ਦੇ।
ਚੱਲ ਠੀਕ ਆ, ਆ ਗਏ ਤੈਨੂੰ 7500।
ਹਾਂ ਠੀਕ ਆ ਵੀਰ, ਚੰਗਾ। ਭਾਬੀ ਠੀਕ ਆ?
ਹਾਂ ਹਾਂ, ਸਭ ਠੀਕ ਆ, ਮੈਂ ਤੇ ਵੈਸੇ ਕੰਮ ਤੇ ਆ, ਜੋਬ ਤੇ ਆਇਆ।
ਅੱਛਾ,
ਬਾਕੀ ਕੋਈ ਨਹੀਂ, ਮੈਂ ਤੈਨੂੰ ਹੁਣੇ ਕਰ ਦਿੰਦਾ ਵਾਂ।
ਠੀਕ ਆ, ਓਕੇ ਵੀਰੇ, ਓਕੇ।
ਹਾਂ ਠੀਕ ਹੈ, ਓਕੇ।
ਲਓ ਮੰਮੀ, ਕਰੋ ਗੱਲ, ਐ ਹੁੰਦਾ ਜੇ ਪਿਆਰ ਭੈਣ ਭਰਾਵਾਂ ਦਾ।
ਫਿਰ ਕੀ ਹੋ ਗਿਆ ਜੇ ਪਾਤੇ ਤੇ? ਤੇਰਾ ਵੀਰ ਤੇ ਵੱਧ ਕਹਿੰਦਾ ਸੀਗਾ ਤੇ ਤੂੰ ਥੋੜੇ ਬਹੁਤੇ ਵੱਧ ਮੰਗਾ ਲੈਂਦੀ, ਘਰ ਦਾ ਰਾਸ਼ਨ ਵੀ ਮੁੱਕਾ ਸੀ, ਉਹ ਵੀ ਪੈ ਜਾਂਦਾ ਥੋੜਾ ਬਹੁਤਾ।
ਕਿਉਂ ਪਵਾਵਾਂ ਵੱਧ ਮੰਮੀ? ਮੇਰੀ ਲੋੜ ਪੂਰੀ ਹੋ ਗਈ ਆ। ਹੁਣ ਆਪਣੇ ਮੁੰਡੇ ਨੂੰ ਫੋਨ ਕਰੋ, ਪੈਸੇ ਪਾਵੇ ਨਾ ਪਾਵੇ ਮੇਰੀ ਕੋਈ ਗਲਤੀ ਨਹੀਂ, ਭਾਵੇਂ ਰਾਸ਼ਨ ਪਾਓ ਜੋ ਮਰਜ਼ੀ ਪਾਓ।
ਬੜੀ ਫੰਨੇ ਖਾਨ ਉੱਠ ਕੇ ਗਈ ਐ। ਹਾਲੇ ਤੇ ਤੇਰੀ ਇੱਕ ਲੋੜ ਪੂਰੀ ਹੋਈ ਐ, ਵੇਖੀ ਤੇਰੀਆਂ ਮੈਂ ਕਿਹੜੀਆਂ ਕਿਹੜੀਆਂ ਲੋੜਾਂ ਪੂਰੀਆਂ ਕਰਵਾਂਦੀ। ਗਿਣ ਗਿਣ ਕੇ ਥੱਕ ਜਾਏਂਗੀ, ਗਿਣ ਗਿਣ ਕੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਹੈ ਜੀ, ਪੈਰੀ ਪੈਨਾ।
ਗੁਰੂ ਭਲਾ ਕਰੇ, ਗੁਰੂ ਭਲਾ ਕਰੇ।
ਹੋਰ ਸੁਣਾਓ, ਕੀ ਹਾਲ ਜੀ?
ਬਾ ਵਧੀਆ ਪੁੱਤ, ਆਪਣੀ ਸੁਣਾ ਤੂੰ।
ਹਾਂ ਠੀਕ ਆ। ਅੱਛਾ ਮੇਰੀ ਗੱਲ ਸੁਣੋ, ਅੱਜ ਕੱਲ੍ਹ ਤੁਸੀਂ ਘਰ ਕਿਉਂ ਨਹੀਂ ਆਉਂਦੇ?
ਪੁੱਤ, ਜਿੱਦਾਂ ਦਾ ਡੈਡੀ ਬਾਹਰ ਚਲ ਗਿਆ ਨਾ, ਘਰ ਆਉਣ ਨੂੰ ਦਿਲ ਨਹੀਂ ਕਰਦਾ।
ਕਿਉਂ ਅੰਕਲ ਜੀ?
ਤੇ ਫੋਨ ਤੇ ਇਹ ਗੱਲਾਂ ਗੱਲਬਾਤ ਹੁੰਦੀ ਰਹਿੰਦੀ ਆ।
ਅੱਛਾ, ਫੋਨ ਤੇ ਗੱਲ ਕਰਦੇ ਰਹਿੰਦੇ ਜੇ।
ਹਾਂਜੀ, ਤੇਰੇ ਡੈਡੀ ਦਾ ਪ੍ਰੇਮ ਪਿਆਰ ਜ਼ਿਆਦਾ ਸੀ, ਬਾਹਰ ਚਲ ਗਿਆ ਔਰ ਸਾਡਾ ਦਿਲ ਨਹੀਂ ਕਰਦਾ ਆਉਣ ਘਰ ਨੂੰ। ਆਵਾਂਗੇ ਕਿਸੇ ਟਾਈਮ, ਮਾਰਦਾ ਮੈਂ ਚੱਕਰ।
ਆ ਚੱਕਰ ਚੁੱਕਰ ਲਾ ਲਿਆ ਕਰੋ, ਅਸੀਂ ਵੀ ਤੁਹਾਡੇ ਬੱਚੇ ਹੀ ਆ।
ਹਾਂ, ਲਾਵਾਂਗੇ ਚੱਕਰ, ਕੋਈ ਨਹੀਂ। ਹਾਂਜੀ, ਆਵਾਂਗੇ, ਕੋਈ ਨਹੀਂ, ਤੂੰ ਵੀ ਸਾਡੇ ਬੱਚੇ ਹੈ। ਲੱਕੀ, ਤੇਰੀ ਛੋਟੀ ਭੈਣ ਦਾ ਰਿਸ਼ਤਾ ਹੋ ਗਿਆ?
ਉਹ ਨਹੀਂ ਅੰਕਲ ਜੀ, ਕਿੱਥੇ ਹੋ ਗਿਆ ਰਿਸ਼ਤਾ, ਲੱਭਦੇ ਫਿਰਦੇ ਆ, ਕੋਈ ਚੰਗਾ ਟੱਕਰਦਾ ਹੀ ਨਹੀਂ ਪਿਆ।
ਮੈਂ ਇੱਕ ਰਿਸ਼ਤਾ ਤੈਨੂੰ ਦੱਸਦਾ, ਉਹਦਾ ਇੱਕ ਮੁੰਡਾ ਹੈਗਾ।
ਨਾ ਅੰਕਲ ਜੀ, ਆਪਾਂ ਬੱਚਿਆਂ ਵਾਲੇ 'ਚ ਨਹੀਂ ਵਿਆਹੁਣਾ।
ਪਰ ਪੁੱਤ ਕੀ ਗੱਲ ਹੈ, ਇੱਕ ਵਾਰੀ ਜੇ ਤਲਾਕ ਤਲੂਕ ਹੋਏ ਨਾ, ਮੁੜ ਕੇ ਦੁਬਾਰਾ ਰਿਸ਼ਤੇ ਨਹੀਂ ਮਿਲਦੇ, ਮੁੜ ਕੇ ਇਹੋ ਜਿਹੇ ਲੱਭਣੇ ਆ। ਉਹ ਤੁਹਾਡੀ ਤੇਰੀ ਭੈਣ ਦੀ ਉਮਰ ਵੱਡੀ ਹੁੰਦੀ ਜਾਵੇ, ਮੁੜ ਕੇ ਇਹ ਵੀ ਨਾ ਲੱਭੇ।
ਤੇ ਅੰਕਲ ਜੀ, ਘਰ ਬਾਰ ਕਿਸ ਤਰ੍ਹਾਂ ਦਾ ਉਹਦਾ ਮੁੰਡੇ ਦਾ?
ਤੁਹਾਡੀ ਵੱਡੀ ਭੈਣ ਦਾ ਮੈਂ ਰਿਸ਼ਤਾ ਕਰਾਇਆ, ਕੋਈ ਮਾੜਾ ਕਰਾਇਆ ਸੀ?
ਨਹੀਂ, ਵੱਡੀ ਭੈਣ ਦਾ ਰਿਸ਼ਤਾ ਤੇ ਬਹੁਤ ਸੋਹਣਾ ਹੋਇਆ, ਬੜਾ ਵਧੀਆ, ਆਪਣੇ ਘਰ 'ਚ ਆਪਣੇ ਘਰ 'ਚ ਖੁਸ਼ ਵੀ ਆ।
ਇਹ ਵੀ ਬਿਲਕੁਲ ਡਿਟੋ ਕਾਪੀ ਹੋਏਗੀ ਟੈਨਸ਼ਨ, ਇਹ ਵੀ ਰਿਸ਼ਤਾ ਬਹੁਤ ਵਧੀਆ ਹੋਏਗਾ।
ਚਲੋ ਠੀਕ ਆ, ਤੁਸੀਂ ਪਾਪਾ ਨਾਲ ਗੱਲ ਕੀਤੀ ਆ?
ਪਾਪਾ ਨਾਲ ਮੈਂ ਤੇਰੇ ਫੋਨ ਤੇ ਗੱਲ ਕਰ ਲੈਂਦਾ, ਨਾ ਨਾ ਕਰਦੇ ਮੁੜ ਕੇ ਇਹ ਵੀ ਰਿਸ਼ਤਾ ਹੱਥੋਂ ਗਵਾ ਬੈਠੋ।
ਚਲੋ ਕੋਈ ਨਹੀਂ, ਕਰਦਾ ਫਿਰ ਮੈਂ ਅੰਕਲ ਜੀ ਘਰ ਜਾ ਕੇ ਗੱਲ।
ਹਾਂ, ਬਾਕੀ ਮੈਂ ਆਊਂਗਾ ਕਿਸੇ ਦਿਨ ਘਰ ਤੇ ਬੈਠ ਕੇ ਤੁਹਾਡੇ ਨਾਲ ਗੱਲ ਕਰਦਾ ਮੈਂ।
ਚਲੋ ਠੀਕ ਆ ਅੰਕਲ ਜੀ ਫਿਰ।
ਤੇ ਰਿਸ਼ਤਾ ਵੀ ਬਹੁਤ ਵਧੀਆ ਹੈਗਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਯਕੀਨ ਹੈਗਾ ਤੁਹਾਨੂੰ ਮੇਰੇ ਤੇ?
ਦੇਖੋ ਜੀ, ਤੁਹਾਡੀ ਸਾਡੀ ਤੇ ਹੈਗੀ ਘਰ ਵਾਲੀ ਗੱਲ, ਠੀਕ ਆ ਨਾ? ਤੁਹਾਡੇ ਤੇ ਯਕੀਨ ਹੈਗਾ ਤੇ ਪਹਿਲਾਂ ਆਪਾਂ ਅੱਖਾਂ ਮੀਟ ਕੇ ਰਿਸ਼ਤਾ ਕੀਤਾ ਸੀ ਨਾ। ਮੈਂ ਚਾਹੁੰਦਾ ਵਾਂ ਵੀ ਮੇਰੀ ਛੋਟੀ ਭੈਣ ਦਾ ਵੀ ਰਿਸ਼ਤਾ ਇਹੋ ਜਿਹੀ ਜਗ੍ਹਾ ਤੇ ਕਰਾਓ ਜਿੱਥੇ ਉਹ ਸੁੱਖ ਭਾਲੇ, ਕਿਉਂਕਿ ਉਹਨੇ ਜ਼ਿੰਦਗੀ ਦੇ ਵਿੱਚ ਦੁੱਖ ਬਹੁਤ ਦੇਖੇ ਆ।
ਠੀਕ ਹੈ ਪੁੱਤ, ਕੋਈ ਇਹੋ ਹੀ ਰਿਸ਼ਤਾ ਹੋਏਗਾ, ਤੂੰ ਪਰੇਸ਼ਾਨ।
ਚਲੋ ਠੀਕ ਆ, ਚੱਲਦਾ ਫਿਰ ਮੈਂ।
ਠੀਕ ਹੈ, ਸਤਿ ਸ਼੍ਰੀ ਅਕਾਲ।
ਮੰਮੀ ਇੱਧਰ ਬੈਠੇ ਜੇ।
ਹਾਂ ਬੇਟਾ, ਇੱਧਰ ਬੈਠੀ ਮੈਂ। ਉਹ ਸ਼ੈਲੀ ਕਹਿੰਦੀ ਵੀ ਸੀ ਸੀਮਾ ਨੂੰ, ਭਾਬੀ ਰਾਜਮਾ ਚਾਵਲ ਖਾਣ ਨੂੰ ਦਿਲ ਕਰਦਾ, ਬਣਾਓ। ਤੇ ਉਹ ਮੈਂ ਖਾ ਕੇ ਤੇ ਇੱਧਰ ਆ ਗਈ ਆ, ਤੇ ਉਹ ਨਨਾਣ ਭਰਜਾਈ ਉੱਧਰ ਲੇਟ ਗਈਆਂ ਜਾ ਕੇ।
ਅੱਛਾ ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਕੱਲ੍ਹ ਦੀਦੀ ਆਈ ਸੀ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਸੀਮਾ ਨੇ ਨਹੀਂ ਦੱਸਿਆ ਤੈਨੂੰ?
ਸੀਮਾ ਨੇ ਦੱਸਿਆ ਤਾਂ ਹੀ ਤੇ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ। ਪਰ ਮੰਮੀ ਮੈਨੂੰ ਤੇ ਮਿਲ ਕੇ ਨਹੀਂ ਗਏ। ਉਸ ਤਰ੍ਹਾਂ ਤੇ ਦੀਦੀ ਮੈਨੂੰ ਮਿਲਣ ਤੋਂ ਬਿਨਾਂ ਜਾਂਦੇ ਹੀ ਨਹੀਂ।
ਉਹ ਘਰ ਬੇਟਾ ਉਹਦੇ ਫਿਰ ਸੱਸ ਸੀ, ਬੇਟੀ ਆ ਉਹਦੀ ਘਰ, ਤਾਂ ਕਰਕੇ ਉਹ ਫਿਰ ਉਹ ਚਲੀ ਗਈ ਜਲਦੀ।
ਹਾਂ, ਪਿੱਛੇ ਦਾ ਵੀ ਧਿਆਨ ਰੱਖਣਾ ਪੈਂਦਾ।
ਹਾਂ।
ਤੇ ਮੰਮੀ ਸੱਚ ਇੱਕ ਗੱਲ ਹੋਰ, ਮੈਨੂੰ ਨਾ ਦੀਦੀ ਦਾ ਫੋਨ ਆਇਆ ਸੀ।
ਉਹ ਕਹਿੰਦੀ ਹੋਣੀ ਮੈਂ ਵੀਰ ਨੂੰ ਮਿਲਣ ਤੋਂ ਬਗੈਰ ਚਲੀ ਗਈ ਆ, ਵੀਰ ਨਾਰਾਜ਼ ਤੇ ਨਹੀਂ ਮੇਰੇ ਨਾਲ।
ਨਹੀਂ ਮੰਮੀ, ਆਹ ਨਹੀਂ ਗੱਲ ਹੈਗੀ, ਗੱਲ ਹੈਗੀ ਆ ਵੀ ਉਹਨੇ ਪੈਸੇ ਮੰਗੇ ਮੇਰੇ ਕੋਲ।
ਤੇ ਕਹਿੰਦੀ ਮੈਂ ਕਮੇਟੀ ਦੇਣੀ ਆ। ਤੇ ਮੈਂ ਤੇ ਉਸ ਤਰ੍ਹਾਂ ਗੂਗਲ ਪੇ ਕਰਤੇ ਆ।
ਅੱਛਾ। ਪਰ ਲੱਕੀ, ਉਹਨੇ ਤੇ ਕਦੀ ਪੈਸੇ ਮੰਗੇ ਨਹੀਂ ਤੇਰੇ ਕੋਲੋਂ, ਪਰ ਐਤਕੀ ਚਲੋ ਜਸਲੀਨ ਦੇ ਪਾਪਾ ਦੇ ਨਹੀਂ ਨਾ ਆਏ ਹੋਣੇ ਪੈਸੇ। ਚਲੋ ਕੋਈ ਗੱਲ ਨਹੀਂ, ਭੈਣ ਭਰਾ ਹੀ ਇੱਕ ਦੂਜੇ ਦੀਆਂ ਲੋੜਾਂ ਪੂਰੀਆਂ ਕਰਦੇ ਆ।
ਚਲੋ। ਹਾਂ ਮੰਮੀ, ਕੋਈ ਗੱਲ ਨਹੀਂ। ਹਾਂ ਸੱਚ ਮੰਮੀ, ਇੱਕ ਗੱਲ ਯਾਦ ਆਈ ਮੈਨੂੰ ਨਾ, ਪਾਪਾ ਦੇ ਫਰੈਂਡ ਮਿਲੇ ਸੀ ਤੇ ਉਹ ਰਿਸ਼ਤੇ ਵੱਲੋਂ ਗੱਲ ਕਰਦੇ ਸੀ।
ਅੱਛਾ, ਕੀ ਹਾਲ ਉਹਨਾਂ ਦਾ?
ਹਾਂ ਠੀਕ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਹੁਣ ਅੰਕਲ ਜੀ ਘਰ ਹੀ ਨਹੀਂ ਆਉਂਦੇ।
ਹਾਂ, ਆਉਂਦੇ ਨਹੀਂ ਉਹ ਹੁਣ ਤੇ।
ਉਹ ਕਹਿੰਦੇ ਜਦੋਂ ਦੇ ਤੇਰੇ ਪਾਪਾ ਗਏ ਆ ਨਾ, ਮੇਰਾ ਦਿਲ ਹੀ ਨਹੀਂ ਕਰਦਾ ਆਉਣ ਨੂੰ। ਕਹਿੰਦੇ ਉਸ ਤਰ੍ਹਾਂ ਮੇਰੀ ਫੋਨ 'ਤੇ ਗੱਲ ਹੁੰਦੀ ਰਹਿੰਦੀ ਆ।
ਅੱਛਾ।
ਤੇ ਉਹ ਇੱਕ ਨਾ ਮੁੰਡੇ ਦੀ ਦੱਸ ਪਾਉਂਦੇ ਆ। ਉਹ ਕਹਿੰਦੇ ਆ ਵੀ ਇੱਕ ਮੁੰਡਾ ਤਾਂ ਹੈਗਾ ਵਾ, ਤੁਸੀਂ ਇਹ ਨਾ ਵੇਖੋ ਵੀ ਵੱਡੀ ਉਮਰ ਆ ਜਾਂ ਉਹਦੇ ਬੱਚੇ ਆ, ਤੁਸੀਂ ਵਿਆਹੁਣ ਵਾਲੇ ਕਰੋ। ਕਹਿੰਦੇ ਜੇ ਤੇ ਤੁਹਾਡੀ ਭੈਣ ਦੀ ਉਮਰ ਵੱਡੀ ਹੁੰਦੀ ਗਈ ਤੇ ਫਿਰ ਘਰ ਬਿਠਾ ਕੇ ਰੱਖਣਾ ਜੇ ਉਹਨੂੰ। ਤੇ ਦੱਸੋ ਮੰਮੀ, ਕੀ ਕਰਨਾ ਚਾਹੀਦਾ?
ਵੇਖ ਲਓ ਫਿਰ, ਮਰਜ਼ੀ ਆਪਣੀ।
ਮੰਮੀ, ਮਰਜ਼ੀ ਕੀ ਵੇਖਣੀ, ਵੇਖੋ ਉਹਨਾਂ ਨੇ ਵੱਡੀ ਭੈਣ ਦਾ ਵੀ ਤੇ ਰਿਸ਼ਤਾ ਕਰਾਇਆ ਸੀ ਤੇ ਕਿੱਡਾ ਸੋਹਣਾ ਘਰ-ਬਾਰ ਲੱਭ ਕੇ ਦਿੱਤਾ, ਤੇ ਜੇ ਹੁਣ ਰਿਸ਼ਤਾ ਘਰ ਚੱਲ ਕੇ ਆਇਆ ਤੇ ਵੇਖ ਲੈਂਦੇ ਮੁੰਡਾ, ਵੇਖਣ 'ਚ ਕੀ ਹਰਜ ਆ।
ਚਲੋ ਵੇਖ ਲੈਂਦੇ। ਮੈਂ ਵੈਸੇ ਤੇਰੇ ਪਾਪਾ ਨਾਲ ਵੀ ਗੱਲ ਕੀਤੀ ਸੀ ਤੇ ਉਹ ਕਹਿੰਦੇ ਵੇਖ ਲਓ ਫਿਰ। ਚੱਲ ਲੱਕੀ, ਮੈਂ ਨਾ ਤੇਰੇ ਪਾਪਾ ਨਾਲ ਫੋਨ ਤੇ ਸਲਾਹ ਕਰਾਂਗੀ, ਕੀ ਕਹਿੰਦੇ ਉਹ, ਤੇ ਫਿਰ ਉਸ ਤੋਂ ਬਾਅਦ ਅਸੀਂ ਅੱਗੇ ਗੱਲਬਾਤ ਤੋਰਾਂਗੇ, ਫਿਰ ਦੇਖ ਲਾਂਗੇ। ਪਰ ਇਹ ਹੈ ਕਿ ਹਾਲੇ 1-2 ਮਹੀਨੇ ਠਹਿਰ ਜਾ।
ਚਲੋ ਮੰਮੀ, ਹੁਣ ਦੱਸ ਪਈ ਆ, ਫਿਰ ਇਨਕੁਆਇਰੀ ਮੈਂ ਆਪੇ ਕਰ ਲਾਂਗਾ, ਵੇਖ ਲਾਂਗੇ ਘਰ ਬਾਰ ਕਿਸ ਤਰ੍ਹਾਂ ਦਾ ਵਾ, ਮੁੰਡਾ ਕੰਮ ਕਾਰ ਕੀ ਕਰਦਾ। ਇਹ ਆ ਵੀ ਕੰਮ ਕਾਰ ਚੰਗਾ ਹੋਣਾ ਚਾਹੀਦਾ। ਤੁਹਾਨੂੰ ਪਤਾ ਨਾ ਵੀ ਜਿਹੜਾ ਆਪਾਂ ਪਹਿਲੀ ਜਗ੍ਹਾ 'ਤੇ ਵਿਆਹੇ ਹਾਂ ਤੇ ਮੁੰਡੇ ਵਾਲੇ ਸਹੀ ਨਹੀਂ ਨਿਕਲੇ, ਉਹ ਕਿੰਨਾ ਤੰਗ ਕੀਤਾ ਨੇ ਸਾਡੀ ਭੈਣ ਨੂੰ। ਅਸੀਂ 6 ਮਹੀਨਿਆਂ ਦੇ ਵਿੱਚ ਕਿੰਨੇ ਦੁੱਖ ਵੇਖੇ ਆ। ਹਰ ਰੋਜ਼ ਫੋਨ ਆ ਜਾਂਦਾ ਸੀ, ਤੁਹਾਡੀ ਭੈਣ ਨੇ ਅੱਜ ਆਹ ਕਰਤਾ, ਤੁਹਾਡੀ ਭੈਣ ਨੇ। ਮੈਂ ਕਹਿੰਦਾ ਨਿੱਕੀ ਨਿੱਕੀ ਗੱਲ ਸਾਨੂੰ ਕੰਨ 'ਚ ਦੱਸਦੇ ਸੀ ਤੇ ਮੈਂ ਪਰੇਸ਼ਾਨ ਹੋ ਗਿਆ ਸਾਂ। ਮੰਮੀ, ਤੁਹਾਨੂੰ ਪਤਾ ਸਾਡੀ ਭੈਣ ਕਿੰਨੀ ਭੋਲੀ ਆ, ਉਹ ਪਲਟ ਕੇ ਜਵਾਬ ਨਹੀਂ ਦਿੰਦੀ, ਬਸ ਉਹਨਾਂ ਦੇ ਦੁੱਖ ਸਾਰੇ ਸਹਿੰਦੀ ਗਈ। ਜੋ ਜੋ ਦੁੱਖ ਦਿੰਦੇ ਰਹੇ, ਇਹਨੇ ਸਾਨੂੰ ਇੱਕ ਵਾਰੀ ਨਹੀਂ ਦੱਸਿਆ। ਜਦੋਂ ਸਿਰ ਤੋਂ ਪਾਣੀ ਟੱਪ ਗਿਆ, ਫੇਰ ਸਾਨੂੰ ਦੱਸਣ ਲੱਗੇ। ਜੇ ਇਹਨੇ ਕਿਤੇ ਪਹਿਲਾਂ ਹੀ ਦੱਸਿਆ ਹੁੰਦਾ ਨਾ, ਤਾਂ ਸਾਨੂੰ ਮਹੀਨੇ ਡੇਢ ਮਹੀਨੇ 'ਚ ਹੀ ਪਤਾ ਲੱਗ ਜਾਣਾ ਸੀ।
ਚਲੋ ਅਸੀਂ ਵੇਖ ਲੈਂਦੇ ਹਾਂ, ਜੇ ਕੋਈ ਹੋ ਸਕਦਾ ਓਨੇ ਟਾਈਮ 'ਚ ਕੋਈ ਕੁਆਰਾ ਮਿਲ ਹੀ ਜਾਵੇ ਮੁੰਡਾ। ਜੇ ਨਹੀਂ ਤੇ ਫਿਰ ਜੋ ਤੇਰੇ ਅੰਕਲ ਕਹਿੰਦੇ ਆ, ਫਿਰ ਵੇਖ ਲਾਂਗੇ।
ਹਾਂ ਚਲੋ ਠੀਕ ਆ ਮੰਮੀ।
ਠੀਕ। ਲੱਕੀ, ਤੂੰ ਕੁਛ ਖਾਣਾ ਪੀਣਾ? ਮੈਂ ਲਿਆਵਾਂ ਫਿਰ?
ਹਾਂ ਕੋਈ ਨਹੀਂ, ਮੈਂ ਸੀਮਾ ਨੂੰ ਕਹਿ ਦਿੰਦਾ ਰੋਟੀ ਪਾ ਦਿੰਦੀ ਆ।
ਚਲੋ ਉਹ ਤੇ ਲੇਟੀਆਂ ਹੀ ਆ ਦੋਨੋਂ, ਮੈਂ ਲਿਆ ਦਿੰਦੀ ਹਾਂ।
ਅੱਛਾ ਮੇਰੀ ਗੱਲ ਸੁਣੋ, ਰਾਜਮਾਂਹ ਚੌਲ ਹੀ ਲੈ ਆਓ, ਰੋਟੀ ਨਾ ਦਿਓ, ਮੇਰਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ।
ਠੀਕ ਆ।
ਠੀਕ ਹੈ, ਥੋੜ੍ਹੇ ਜਿਹੇ ਚੌਲ ਪਾ ਕੇ ਲੈ ਆਇਓ। ਚਲ ਜਾਓ ਫਿਰ, ਉੱਠੋ, ਲੈ ਕੇ ਆਓ, ਭੁੱਖ ਲੱਗੀ ਆ। ਮੈਂ ਤੇ ਇਹੋ ਹੀ ਕਹਿੰਦਾ ਸੱਚੇ ਪਾਤਸ਼ਾਹ ਵੀ ਜਿਹੜਾ ਹੁਣ ਰਿਸ਼ਤਾ ਆਇਆ ਨਾ, ਇੱਥੇ ਮੇਰੀ ਭੈਣ ਦੀ ਗੱਲ ਬਣ ਜੇ। ਹਾਂ ਸੀਮਾ, ਉੱਠ ਗਈ ਆ? ਕੀ ਕਰਨ ਦੀ ਆ? ਲੈ।
ਨਹੀਂ, ਭਾਬੀ ਤੇ ਸੁੱਤੇ ਹੋਏ ਆ, ਮੈਂ ਤੇ ਚਾਹ ਬਣਾਉਣ ਵਾਸਤੇ ਆਈ ਸੀ।
ਮੈਂ ਸਮਝਿਆ ਤੇਰੀ ਭਾਬੀ ਆਈ ਆ ਰਸੋਈ 'ਚ।
ਨਹੀਂ, ਮੈਂ ਤੇ ਚਾਹ ਬਣਾਉਣ ਵਾਸਤੇ ਆਈ ਸੀ।
ਅੱਛਾ, ਮੈਂ ਚੱਲਿਆ ਸੀ, ਉਹਨੂੰ ਕਹਿ ਜਾ।
ਇੱਕ ਮਿੰਟ ਵੀਰੇ, ਗੱਲ ਸੁਣੋ। ਮੈਂ ਨਾ ਜਾਣਾ ਸੀ ਬਾਜ਼ਾਰ, ਮੇਰੀ ਨਾ ਜੁੱਤੀ ਟੁੱਟ ਗਈ ਆ ਤੇ ਮੈਂ ਜੁੱਤੀ ਲੈਣੀ ਸੀ, 200 ਰੁਪਇਆ ਮੈਨੂੰ ਦੇ ਦਿਓ।
ਲੈ ਭੈਣ, ਮੇਰੀ ਗੱਲ ਸੁਣ, ਜਦੋਂ ਵੀ ਪੈਸਿਆਂ ਦੀ ਲੋੜ ਹੋਵੇ ਨਾ ਤੇ ਝੱਕਿਆ ਨਾ ਕਰ, ਮੰਗ ਲਈ ਦਿੰਦੇ ਵੀ ਮੈਨੂੰ ਪੈਸੇ ਚਾਹੀਦੇ ਆ। ਤੂੰ ਕਿਉਂ ਝੱਕਦੀ ਆ ਦੱਸ? ਖੁੱਲ੍ਹ ਕੇ ਗੱਲ ਕਰਿਆ ਕਰ। ਜੁੱਤੀ ਵਾਸਤੇ ਪੈਸੇ ਚਾਹੀਦੇ ਨਾ?
ਹਾਂਜੀ।
ਆਹ ਫੜ ਪੈਸੇ, ਤੂੰ ਜੁੱਤੀ ਵੀ ਲੈ ਕੇ ਆ।
ਹਾਂ, ਮੈਨੂੰ ਇੰਨੇ ਨਹੀਂ ਚਾਹੀਦੇ, ਮੈਨੂੰ ਤੇ 200 ਹੀ ਚਾਹੀਦਾ ਸੀ।
ਮੇਰੀ ਸੁਣ ਗੱਲ ਸ਼ੈਲੀ, ਮੇਰੀ ਸੁਣ ਗੱਲ, ਜੁੱਤੀ ਦੇ ਨਾਲ ਨਾਲ ਆਪਣਾ ਸੂਟ ਵੀ ਲੈ ਕੇ ਆ ਸੋਹਣਾ ਜਿਹਾ, ਤੇ ਜੇ ਹੋਰ ਕਿਸੇ ਚੀਜ਼ ਦੀ ਲੋੜ ਹੋਏਗੀ ਨਾ, ਉਹ ਵੀ ਲਈ ਆਈ ਨਾਲ।
ਇੰਨੇ ਜ਼ਿਆਦਾ ਪੈਸੇ ਕੀ ਕਰਨੇ ਆ ਮੈਂ?
ਤੇ ਝੱਕਿਆ ਨਾ ਕਰ, ਹੈਂ ਕਮਲੀ ਜੀ ਝੱਕਦੀ ਰਹਿੰਦੀ।
ਵੀਰੇ, ਮੈਂ ਅੱਗੇ ਤੁਹਾਡੇ ਤੇ ਬੜੀ ਬੋਝ ਬਣੀ ਆ, ਮੈਂ ਇੰਨੇ ਪੈਸੇ ਨਹੀਂ ਲੈਣੇ, ਮੈਨੂੰ ਸਿਰਫ 200 ਰੁਪਇਆ ਚਾਹੀਦਾ, ਮੈਂ ਜੁੱਤੀ ਤੇ ਲੈਣੀ ਆ ਇਕੱਲੀ।
ਮੇਰੀ ਗੱਲ ਸੁਣ ਭੈਣੇ, ਕੋਈ ਭਰਾਵਾਂ ਤੇ ਭੈਣਾਂ ਬੋਝ ਹੁੰਦੀਆਂ ਨੇ? ਇਹ ਮਨ ਚੋਂ ਖਿਆਲ ਕੱਢ ਦੇ, ਮੇਰੇ ਤੇ ਤੂੰ ਕੋਈ ਬੋਝ ਨਹੀਂ ਹੈਗੀ। ਤੂੰ ਤੇ ਮੇਰੀ ਸਭ ਤੋਂ ਛੋਟੀ ਭੈਣ ਆ, ਮਨਾ ਨਹੀਂ ਕਰੀਦੇ ਹੁੰਦੇ।
ਠੀਕ।
ਅੱਗੇ ਬਹੁਤ ਤੂੰ ਫਿਰ ਪੈਸੇ ਲੈਣੀ ਹੈ ਮੇਰੇ ਕੋਲ, ਝੱਕਣਾ ਨਹੀਂ ਆ, ਜਦੋਂ ਲੋੜ ਹੋਵੇ ਪੈਸੇ ਮੰਗ ਲੈਣੇ ਆ, ਠੀਕ ਆ ਨਾ?
ਠੀਕ।
ਕਮਲੀ ਜੀ।
ਮੈਂ ਤੇ ਇੱਕ ਜੁੱਤੀ ਲਿਆਣੀ ਸੀ, ਵੀਰੇ ਮੈਨੂੰ ਇੰਨੇ ਪੈਸੇ ਦੇ ਗਿਆ ਤੇ ਮੈਂ ਕੀ ਇੰਨਾ ਪੈਸਿਆਂ ਦਾ ਕਰਨਾ, ਮੇਰੇ ਤਾਂ ਕੋਈ ਸ਼ੌਂਕ ਹੀ ਨਹੀਂ ਰਹਿ ਗਿਆ, ਸਾਰੇ ਸ਼ੌਂਕ ਮਰ ਗਏ ਆ ਮੇਰੇ।